ਸੋ ਤੁਸੀਂ ਜੁੜ ਚੁੱਕੇ ਹੋ Express news net ਦੇ ਨਾਲ, ਮੈਂ ਹਾਂ ਚੀਫ ਰਿਪੋਰਟਰ ਰਜੇਸ਼ ਪੰਡਿਤ। ਗੱਲਬਾਤ ਦਾ ਸਿਲਸਿਲਾ ਲਗਾਤਾਰ ਸਾਡਾ ਜਾਰੀ ਆ ਵੱਖ-ਵੱਖ ਰਾਜਨੀਤਿਕ ਸ਼ਖਸੀਅਤਾਂ ਦੇ ਨਾਲ। ਦੇਸ਼ ਦੇ ਵਿੱਚ ਕੁਝ ਸਮੇਂ ਬਾਅਦ ਲੋਕ ਸਭਾ ਦੇ ਚੁਣਾਵ ਹੋਣ ਜਾ ਰਹੇ ਆ ਔਰ ਇਹ 2024 ਦੇ ਜਿਹੜੇ ਲੋਕ ਸਭਾ ਦੇ ਚੁਣਾਵ ਆ, ਇਸ ਵਾਰ ਖਾਸ ਅਹਿਮੀਅਤ ਰੱਖਦੇ ਆ, ਕਿਉਂਕਿ ਦੇਸ਼ ਇਸ ਵੇਲੇ ਜਿਹੜਾ ਵਾ ਉਹ ਇੱਕ ਅਲੱਗ ਪੋਜੀਸ਼ਨ ਦੇ ਵਿੱਚ ਜਾ ਕੇ ਖੜਾ ਹੋਇਆ ਦਾ ਵਾ। ਔਰ ਜਿੱਥੇ ਬੀਜੇਪੀ ਵੱਲੋਂ ਲਗਾਤਾਰ ਦਾਅਵਾ ਕੀਤਾ ਜਾ ਰਿਹਾ ਵਾ ਆਪਣੀ ਜਿੱਤ ਦਾ, ਉੱਥੇ ਹੀ ਕਾਂਗਰਸ ਪਾਰਟੀ ਵੱਲੋਂ ਵੀ ਜਿਹੜਾ ਵਾ ਪੂਰੇ ਜੀ ਜਾਨ ਦੇ ਨਾਲ ਉਹਨਾਂ ਦੇ ਵੀ ਵਰਕਰ ਪੂਰੇ ਦੇਸ਼ ਵਿੱਚ ਮਿਹਨਤ ਕਰ ਰਹੇ ਆ ਔਰ ਇੱਕ ਕੜਾ ਸੰਘਰਸ਼ ਜਿਹੜਾ ਵਾ 2024 ਦੀਆਂ ਲੋਕ ਸਭਾ ਦੇ ਵਿੱਚ ਹੋਣ ਜਾ ਰਿਹਾ ਵਾ। ਜੇਕਰ ਪੰਜਾਬ ਦੀ ਅਸੀਂ ਰਾਜਨੀਤੀ ਦੀ ਗੱਲ ਕਰੀਏ ਤਾਂ ਪੰਜਾਬ ਦੀ ਰਾਜਨੀਤੀ ਇਸ ਵੇਲੇ ਕਿਸਾਨ ਅੰਦੋਲਨ ਦੇ ਕਾਰਨ ਇੱਕ ਵਾਰ ਫੇਰ ਬਹੁਤ ਜ਼ਿਆਦਾ ਹਾਈ ਚੱਲ ਰਹੀ ਆ ਔਰ ਤਮਾਮ ਪਾਰਟੀਆਂ ਜਿਹੜੀਆਂ ਕਿਸਾਨਾਂ ਦਾ ਸਮਰਥਨ ਹਾਸਲ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ। 13 ਲੋਕ ਸਭਾ ਸੀਟਾਂ ਨੇ ਗੁਰਦਾਸਪੁਰ ਦੀਆਂ। ਜੇਕਰ ਅਸੀਂ ਗੁਰਦਾਸਪੁਰ ਦੀ ਗੱਲ ਕਰੀਏ ਲੋਕ ਸਭਾ ਦੀਆਂ, ਪੰਜਾਬ 'ਚ ਟੋਟਲ 13 ਨੇ ਸੀਟਾਂ। ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ ਗੁਰਦਾਸਪੁਰ ਲੋਕ ਸਭਾ ਸੀਟ ਦੀ। ਇਹ ਸੀਟ ਜਿਹੜੀ ਆ ਇੱਕ ਬਹੁਤ ਹੌਟ ਸੀਟ ਮੰਨੀ ਜਾਂਦੀ ਆ। ਬਾਰਡਰ ਦਾ ਏਰੀਆ ਵਾ, ਬਿਲਕੁਲ ਇੰਡੀਆ ਪਾਕਿਸਤਾਨ ਦਾ ਬਾਰਡਰ ਨਜ਼ਦੀਕ ਆ। ਔਰ ਇਸ ਲੋਕ ਸਭਾ ਦੇ ਵਿੱਚ ਜਿਹੜਾ ਵਾ ਇਸ ਵਾਰ ਇੱਥੇ ਕਾਂਟੇ ਦਾ ਮੁਕਾਬਲਾ ਜਿਹੜਾ ਵਾ ਉਹ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵਿੱਚ ਜਿਹੜਾ ਵਾ ਹੋਣਾ ਤੈਅ ਵਾ। ਅਸੀਂ ਗੱਲ ਕਰਨ ਜਾ ਰਹੇ ਹਾਂ ਅੱਜ ਕਾਂਗਰਸ ਦੀ ਇੱਕ ਐਸੀ ਸ਼ਖਸੀਅਤ ਦੇ ਨਾਲ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਇਸ ਗੁਰਦਾਸਪੁਰ ਜ਼ਿਲ੍ਹੇ ਦੀ ਪੋਲਿਟਿਕਸ ਦੇ ਵਿੱਚ ਆਪਣਾ ਸਥਾਨ ਬਣਾ ਕੇ ਆਪਣੀ ਰਾਜਨੀਤਿਕ ਦੇ ਸਫ਼ਰ ਨੂੰ ਅੱਗੇ ਨੂੰ ਤੋਰ ਰਹੇ ਆ। ਨਾਮ ਆ ਤਰਸੇਮ ਸਹੋਤਾ ਔਰ ਕਾਂਗਰਸ ਦੀ ਰਾਜਨੀਤੀ ਦੇ ਵਿੱਚ ਇਹ ਚਿਹਰਾ ਇੱਕ ਖਾਸ ਅਹਿਮੀਅਤ ਰੱਖਦਾ ਵਾ। 5 ਲੱਖ ਦੇ ਕਰੀਬ ਜਿਹੜਾ ਵਾ ਸਾਡੇ ਅੰਕੜਿਆਂ ਦੇ ਮੁਤਾਬਕ ਗੁਰਦਾਸਪੁਰ ਲੋਕ ਸਭਾ ਖੇਤਰ ਦੇ ਵਿੱਚ ਕ੍ਰਿਸਚਨ ਭਾਈਚਾਰੇ ਦੀ ਇੱਕ ਗਿਣਤੀ ਆ ਔਰ ਇਹ ਇੱਕ ਬਹੁਤ ਲਾਰਜ ਨੰਬਰ ਵਾ, 5 ਲੱਖ ਵੋਟਰ ਹੋਣਾ ਇੱਕ ਜ਼ਿਲ੍ਹੇ ਦੇ ਵਿੱਚ। ਔਰ ਤਮਾਮ ਪਾਰਟੀਆਂ ਵੱਲੋਂ ਹੁਣ ਤੱਕ ਕ੍ਰਿਸਚਨ ਲੀਡਰਾਂ ਨੂੰ ਜਿਹੜਾ ਵਾ ਉਹ ਇਲੈਕਸ਼ਨ ਦੇ ਟਾਈਮ ਇੱਕ ਯੂਜ਼ ਕਰ ਦਿੱਤਾ ਜਾਂਦਾ ਰਿਹਾ ਵਾ। ਅਸੀਂ ਤਰਸੇਮ ਸਹੋਤਾ ਜੀ ਨਾਲ ਗੱਲਬਾਤ ਕਰਕੇ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਸਾਨੂੰ ਇਹ ਜਾਣਕਾਰੀ ਮਿਲੀ ਸੀ ਕਿ ਇਹਨਾਂ ਨੇ ਕਾਂਗਰਸ ਦੀ ਇੱਕ ਲੋਕ ਸਭਾ ਦੀ ਆਪਣੀ ਟਿਕਟ ਜਿਹੜੀ ਆ ਉਹ ਅਪਲਾਈ ਕਰ ਦਿੱਤੀ ਆ। ਗੱਲਬਾਤ ਇਹਨਾਂ ਨਾਲ ਕਰਕੇ ਆਪਾਂ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਅਗਲੇ ਦਿਨਾਂ ਦੇ ਵਿੱਚ ਇਹਨਾਂ ਦੀ ਪੋਲਿਟਿਕਸ ਚੱਲਣ ਜਾ ਰਹੀ ਹੈ। ਸਰ, ਅੱਜ ਦੀ ਗੱਲਬਾਤ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਸਰ, ਸਭ ਤੋਂ ਪਹਿਲਾਂ ਇਹ ਦੱਸੋ ਕਿ ਤੁਹਾਡਾ ਰਾਜਨੀਤਿਕ ਸਫ਼ਰ ਕਿੱਥੋਂ ਤੇ ਕਿੱਦਾਂ ਸ਼ੁਰੂ ਹੋਇਆ ਸੀ?
ਸਭ ਤੋਂ ਪਹਿਲਾਂ ਮੈਂ ਐਕਸਪ੍ਰੈਸ ਨਿਊਜ਼ ਤੇ ਆਪ ਜੀ ਦਾ ਬਹੁਤ ਬਹੁਤ welcome ਕਰਦਾ ਕਿ ਧੰਨਵਾਦ ਕਰਦਾ ਕਿ ਤੁਸੀਂ ਮੇਰੇ ਕੋਲ ਪਹੁੰਚ ਕੀਤੀ ਹੈ। ਜੀ। ਔਰ ਜਿਹੜਾ ਰਾਜਨੀਤਿਕ ਸਫ਼ਰ ਆ, ਉਹ ਮੈਂ ਯੂਥ ਦੇ ਵਿੱਚੋਂ ਹੀ, ਯੂਥ ਦੇ ਟਾਈਮ ਤੇ ਵੀ ਕਰਦਾ ਸੀਗਾ। ਜੀ। ਔਰ ਬਾਅਦ ਦੇ ਵਿੱਚ ਮੈਂ ਆਰਮੀ ਦੇ ਵਿੱਚ ਸਪੋਰਟਸ ਕੋਟੇ 'ਚ ਐਨਰੋਲਮੈਂਟ ਹੋਇਆ ਸੀਗਾ। ਓਕੇ। ਔਰ ਮੈਂ 15 ਸਾਲ 2 ਮਹੀਨੇ ਦੀ ਜੌਬ ਜਿਹੜੀ ਕਰਕੇ ਤੇ ਵਾਪਸ ਆਪਣੇ ਲੋਕਾਂ ਦੇ ਵਿੱਚ ਆ ਚੁੱਕਾ ਹਾਂ, ਜਿਹੜਾ ਕਿ ਮੇਰਾ ਇੱਕ ਕੰਟਰੀਬਿਊਸ਼ਨ ਆ। ਜੀ। ਜੋਬ ਛੱਡਣ ਦਾ ਕਾਰਨ ਇਹ ਨਹੀਂ ਹੈ ਕਿ ਮੈਂ ਕੋਈ ਫਿਜ਼ੀਕਲ ਅਨਫਿਟ ਸੀਗਾ। ਮੈਂ ਅੱਜ ਵੀ ਕੈਟੇਗਰੀ ਏ ਦੇ ਵਿੱਚ ਉੱਥੋਂ ਜੋਬ ਮੇਰੀ ਛੱਡੀ ਸੀਗੀ। ਓਕੇ। ਔਰ ਜੋਬ ਬਹੁਤ ਟੌਪ ਤੇ ਮੈਂ ਮੈਕਸੀਮਮ 10 ਸਾਲ ਇੰਸਟ੍ਰਕਟਰ ਡਿਊਟੀ ਕੀਤੀ ਹੈ। ਜੀ। ਔਰ ਫਿਰ ਮੇਰੀ ਸਿਲੈਕਸ਼ਨ ਜਿਹੜੀ ਪੈਰਾ ਕਮਾਂਡੋ ਦੇ ਵਿੱਚ, ਪੈਰਾ ਗਲਾਈਡਰ ਦੇ ਵਿੱਚ ਹੋਈ, ਔਰ ਜਿਹੜੇ ਮੇਰੇ ਕੋਲ 80 ਜੰਪ ਮੈਂ ਕਰ ਚੁੱਕਾ ਹਾਂ, ਔਰ ਬੜੀ ਹਾਰਡ ਐਂਡ ਫਾਸਟ ਜਿਹੜੀ ਇੱਕ ਜੋਬ ਸੀਗੀ ਮੇਰੀ। ਜੀ। ਔਰ ਉਹ ਜੋਬ ਹੁੰਦਿਆਂ ਹੋਇਆਂ ਵੀ ਮੈਂ ਆਪਣੇ ਲੋਕਾਂ ਵਾਸਤੇ ਕੰਟਰੀਬਿਊਸ਼ਨ ਕੀਤਾ ਕਿ ਮੇਰੀ ਇੱਕ ਭਾਵਨਾ ਸੀਗਾ ਕਿ ਜੇ ਆਪਣੇ ਲੋਕਾਂ ਦੀ ਜਿਹੜੀ ਇੱਕ ਮੰਗ ਆ, ਮੰਗਾਂ ਨੇ, ਲੋਕਾਂ ਦੇ ਹੱਕ ਨੇ, ਜੀ। ਔਰ ਇੱਕ ਵਧੀਆ ਤਰੀਕੇ ਦੇ ਨਾਲ ਮੈਂ ਕਰ ਸਕਾਂ ਉਹਨਾਂ ਨੂੰ।
ਸਰ, ਜੇ ਕਾਂਗਰਸ ਪਾਰਟੀ ਦੀ ਗੱਲ ਕਰੀਏ ਤਾਂ ਕਿੰਨਾ ਸਮਾਂ ਹੋ ਚੁੱਕਿਆ ਤੁਹਾਨੂੰ, ਕਿਸ ਕਿਸ ਅਹੁਦਿਆਂ ਤੇ ਤੁਸੀਂ ਕੰਮ ਕੀਤਾ, ਥੋੜ੍ਹਾ ਜਿਹਾ ਦਰਸ਼ਕਾਂ ਨੂੰ ਇਹ ਦੱਸ ਦਿਓ ਜੀ।
ਮੇਰਾ ਜਿਹੜਾ ਕਾਂਗਰਸ ਪਾਰਟੀ ਦੇ ਵਿੱਚ ਬਹੁਤ ਸਤਿਕਾਰਯੋਗ ਸਾਡੀ ਪਾਰਟੀ ਹੈ ਇੰਡੀਅਨ ਨੈਸ਼ਨਲ ਕਾਂਗਰਸ। ਜੀ। ਇਹਦੇ ਵਿੱਚ ਮੈਂ ਲਗਭਗ 21 ਸਾਲ ਤੋਂ ਕੰਮ ਕਰ ਰਿਹਾ। ਓਕੇ। ਔਰ ਜਿਹੜੀ ਕਿ ਮੈਂ ਸਟਾਰਟ ਪੁਆਇੰਟ ਜਿਹੜਾ ਕਿ ਜ਼ਿਲ੍ਹੇ ਦੇ ਵਿੱਚ ਐਜ਼ ਅ ਜਨਰਲ ਸੈਕਟਰੀ, ਔਰ ਉਸ ਤੋਂ ਬਾਅਦ ਜਦੋਂ ਪ੍ਰਤਾਪ ਸਿੰਘ ਜੀ ਬਾਜਵਾ ਪ੍ਰੈਜ਼ੀਡੈਂਟ ਬਣੇ ਸੀਗੇ, ਜੀ। 12-13 ਦੇ ਵਿੱਚ, ਉਦੋਂ ਮੈਂ ਸੈਕਟਰੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਰਹਾ। ਓਕੇ। ਔਰ ਉਹਨਾਂ ਨੇ ਫਿਰ ਮੈਨੂੰ ਐਡੀਸ਼ਨਲ ਤਰਸਿੱਕਾ ਤੇ ਬਲਾਕ ਜੰਡਿਆਲਾ ਦੇ ਅਬਜ਼ਰਵਰ ਵੀ ਲਾ ਕੇ ਰੱਖਿਆ। ਔਰ ਉਸ ਤੋਂ ਬਾਅਦ ਮੈਂ ਮੌਜੂਦਾ ਪਿਛਲੀ ਸਰਕਾਰ ਦੇ ਵਿੱਚ as a vice chairman Christian Welfare Board ਰਹਾ। ਓਕੇ। ਔਰ ਫਿਰ ਡੈਲੀਗੇਟ ਮੈਂਬਰ ਹਾਂ ਮੈਂ ਪੰਜਾਬ ਕਾਂਗਰਸ ਵਿੱਚ। ਜੀ। ਔਰ ਮੌਜੂਦਾ ਇਸ ਟਾਈਮ ਹੁਸ਼ਿਆਰਪੁਰ ਦੇ ਵਿੱਚ ਮੁਕੇਰੀਆਂ ਜਿਹੜਾ ਹਲਕਾ ਵਾ, ਉਹਦੇ ਵਿੱਚ ਮੈਂ ਐਜ਼ ਏ ਕੋਆਰਡੀਨੇਟਰ ਕੰਮ ਕਰ ਰਿਹਾ।
ਓਕੇ। ਹਾਂਜੀ। ਸਰ, ਸਾਨੂੰ ਜਾਣਕਾਰੀ ਮਿਲੀ ਹੈ ਕਿ ਲੋਕ ਸਭਾ ਚੋਣਾਂ ਬਿਲਕੁਲ ਨਜ਼ਦੀਕ ਨੇ ਔਰ ਤੁਸੀਂ ਕਾਂਗਰਸ ਪਾਰਟੀ ਵੱਲੋਂ ਇੱਥੋਂ ਆਪਣੀ ਦਾਅਵੇਦਾਰੀ ਪੇਸ਼ ਕੀਤੀ ਹੈ। ਜੀ। ਇਸ ਬਾਰੇ ਥੋੜ੍ਹਾ ਦੱਸ ਦਿਓ ਜੀ।
ਦੇਖੋ, ਮੈਂ ਜਿਹੜੀ ਦਾਅਵੇਦਾਰੀ ਪੇਸ਼ ਕੀਤੀ ਹੈ, ਮੈਂ ਕੋਈ ਇਹ ਨਹੀਂ ਕਿ 2 ਸਾਲ ਬਾਅਦ ਜਾਂ 4 ਸਾਲ ਬਾਅਦ, ਮੈਂ ਪੂਰੇ, ਜਿਵੇਂ ਕਿ ਪਹਿਲਾਂ ਦੱਸ ਚੁੱਕਿਆ ਹਾਂ ਕਿ 21 ਸਾਲ ਬਾਅਦ ਦੀ ਮਿਹਨਤ ਤੋਂ ਬਾਅਦ, ਜੀ। ਉਹ ਮੈਂ ਜਿਹੜੀ ਆਪਣੀ ਦਾਅਵੇਦਾਰੀ ਪੇਸ਼ ਕੀਤੀ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਦੀਆਂ ਮੰਗਾਂ ਸੀਗੀਆਂ। ਜੀ, ਜੀ। ਸਾਡੇ ਨੌਜਵਾਨ ਯੂਥ, ਜਿੱਥੇ ਵੀ ਅਸੀਂ ਮੀਟਿੰਗਾਂ ਕਰਦੇ ਹਾਂ, ਉਹ ਕਹਿੰਦੇ ਕਿ ਤੁਸੀਂ ਦੇਖੋ ਹੁਣ ਤੱਕ 21 ਸਾਲ ਕਾਂਗਰਸ ਪਾਰਟੀ ਵਾਸਤੇ, ਲੀਡਰਸ ਵਾਸਤੇ ਕੰਮ ਕੀਤਾ, ਉਹਨਾਂ ਵਾਸਤੇ ਵੋਟਾਂ ਪਾਈਆਂ, ਇਲੈਕਸ਼ਨਾਂ ਕਰਵਾਈਆਂ, ਜੀ। ਤੇ ਹੁਣ ਤੁਸੀਂ ਆਪ ਮਤਲਬ ਇਸ ਇਲੈਕਸ਼ਨ ਦੇ ਵਿੱਚ ਖੜ੍ਹੇ ਹੋ ਜ਼ਰੂਰ। ਜੀ, ਜੀ। ਸੋ ਮੈਂ ਅਪਲਾਈ ਕੀਤਾ ਆ, ਪਾਰਟੀ ਦੀ ਟਿਕਟ ਦੇਣਾ ਨਹੀਂ ਦੇਣਾ, ਇਹ ਤੇ ਪਾਰਟੀ ਦਾ ਕੰਮ ਹੈ, ਚਾਹੇ ਮਾਲਕ ਦਾ ਕੰਮ ਹੈ, ਚਾਹੇ ਪ੍ਰਮਾਤਮਾ ਦਾ ਕੰਮ ਹੈ। ਜੀ। ਸੋ ਮੈਂ ਵਧੀਆ ਤਰੀਕੇ ਦੇ ਨਾਲ ਜਿਹੜੀਆਂ ਨੈਸ਼ਨਲ ਪਾਲਿਸੀ ਉਹਨਾਂ ਨੂੰ ਜਾਣਦਾ, ਕਿਉਂਕਿ ਮੈਂ ਆਲ ਇੰਡੀਆ ਦੇ ਵਿੱਚ ਆਪਣੀ ਜਿਹੜੀ ਆਰਮੀ ਦੀ ਜੋਬ ਨਿਭਾ ਕੇ ਆਇਆ। ਮੈਨੂੰ ਪਤਾ ਹੈ ਕਿ ਕਿਸ ਤਰ੍ਹਾਂ ਨੈਸ਼ਨਲਾਈਜ਼ ਲੈਵਲ ਦੇ ਉੱਤੇ ਜਿਹੜੇ ਕਿ ਕੰਮ ਹੁੰਦੇ ਆ, ਸਾਡਾ ਜਿਹੜੀ ਬਾਰਡਰ ਬੈਲਟ ਆ, ਇਹਦਾ ਕਿੱਦਾਂ ਹੁੰਦਾ ਆ, ਸੋਲਜਰ ਦੀ ਪ੍ਰੋਬਲਮ ਕੀ ਆ, ਜਿਹੜੇ ਗਰੀਬ ਲੋਕਾਂ ਦੀ ਪ੍ਰੋਬਲਮ ਕੀ ਆ। ਔਰ ਮੈਂ ਇੱਕ ਛੋਟੇ ਘਰਾਣੇ 'ਚ ਹੁੰਦੇ ਹੋਏ, ਗਰੀਬ ਪਰਿਵਾਰ ਤੋਂ ਹੁੰਦੇ ਹੋਏ, ਮੈਂ ਹਰ ਇੱਕ ਛੋਟੀ ਬੰਦੇ ਜਿਹੜੇ ਕਿ ਬਿਲਕੁਲ ਗਰੀਬ ਲੋਕ ਆ, ਝੌਂਪੜੀਆਂ ਤੱਕ ਕਿ ਜਿਨ੍ਹਾਂ ਦੇ ਛੱਤਾਂ ਵੀ ਨਹੀਂ ਜਿਨ੍ਹਾਂ ਕੋਲ, ਜੀ। ਉਹਨਾਂ ਦੇ ਘਰਾਂ ਤੱਕ ਮੈਂ ਪਹੁੰਚ ਕਰਦਾ ਆ ਰਿਹਾ ਇੰਨੇ ਦਿਨਾਂ ਤੋਂ।
ਸਰ, ਇਹ ਦੱਸੋ ਕਿ ਜਿੱਦਾਂ 5 ਲੱਖ ਦੇ ਕਰੀਬ ਨਵੇਂ ਆਏ ਹੋਏ ਸਰਕਾਰੀ ਅੰਕੜਿਆਂ ਦੇ ਮੁਤਾਬਕ ਗੁਰਦਾਸਪੁਰ ਲੋਕ ਸਭਾ ਖੇਤਰ ਦੇ ਵਿੱਚ ਮਸੀਹ ਭਾਈਚਾਰੇ ਦੇ ਵੋਟਰ ਆ, ਜੀ। ਔਰ ਇੱਕ ਬਹੁਤ ਵੱਡੀ ਇੱਕ ਨਿਰਣਾਇਕ ਵੋਟ ਬੈਂਕ ਵਾ, ਤੁਹਾਨੂੰ ਤੁਹਾਡੇ ਭਾਈਚਾਰੇ ਦਾ ਕਿੰਨਾ ਕੁ ਸਮਰਥਨ ਜਿਹੜਾ ਵਾ ਹੁਣ ਤੱਕ ਮਿਲ ਰਿਹਾ ਵਾ?
ਦੇਖੋ, ਗੁਰਦਾਸਪੁਰ ਲੋਕ ਸਭਾ ਹਲਕਾ, ਗੁਰਦਾਸਪੁਰ ਜ਼ਿਲ੍ਹਾ, ਜੀ। ਇਹਨੂੰ ਮਿੰਨੀ ਯਰੂਸ਼ਲਮ ਬੋਲਿਆ ਜਾਂਦਾ। ਜੀ। ਜਿੱਦਾਂ ਕਿ ਯਰੂਸ਼ਲਮ ਜਿਹੜਾ ਬਾਹਰ ਆ, ਮਤਲਬ ਇੰਡੀਆ ਤੋਂ ਬਾਹਰ ਆ।
ਜੀ, ਜੀ।
ਤੇ ਉਹਦੇ ਮੁਤਾਬਕ ਕਿਉਂਕਿ ਵੱਡੀ ਗਿਣਤੀ ਹੈ, ਇਸ ਕਰਕੇ ਇਹਨੂੰ ਹਰ ਲੋਕ ਜਿੰਨੇ ਬਾਹਰ NRI ਵੀ ਰਹਿੰਦੇ ਆ, ਜਿੰਨੇ ਲੋਕ ਬਾਹਰ ਨੇ, ਚਾਹੇ ਜਲੰਧਰ ਵਾਲੇ, ਲੁਧਿਆਣੇ ਵਾਲੇ, ਚਾਹੇ ਫਿਰੋਜ਼ਪੁਰ ਵਾਲੇ, ਸਾਰੇ ਹੀ ਇਹਨੂੰ ਗੁਰਦਾਸਪੁਰ ਜ਼ਿਲ੍ਹੇ ਨੂੰ ਜਿਹੜਾ ਕਿ ਮਿਨੀ ਜਰੂਸ਼ਲਮ ਕਿਹਾ ਜਾਂਦਾ ਵਾ। ਜੀ। ਸੋ ਅਸੀਂ ਇਸ ਮਿਨੀ ਜਰੂਸ਼ਲਮ ਨੂੰ ਚਾਹੁੰਦੇ ਹਾਂ ਕਿ ਕੋਈ ਇੱਕ ਪੂਰੇ ਪੰਜਾਬ ਦੇ ਵਿੱਚ ਇੱਕ ਹਲਕਾ ਜਿਹੜਾ ਸਾਡੇ ਵਾਸਤੇ ਰਿਜ਼ਰਵ ਕਰਤਾ ਜਾਏ, ਚਾਹੇ ਸਾਨੂੰ ਟਿਕਟ ਦਿੱਤੀ ਜਾਏ, ਟਿਕਟ ਲੜਾਈ ਜਾਏ, ਪਾਰਟੀਆਂ ਜੇ ਚਾਹਣ ਤੇ ਕੀ ਨਹੀਂ ਕੁਛ ਹੋ ਸਕਦਾ।
ਸਭ ਕੁਛ ਹੋ
ਸੋ ਮੈਂ ਆਪਣੀ ਜਿਹੜੀ ਪੜ੍ਹਾਈ ਆ, ਗ੍ਰੈਜੂਏਸ਼ਨ ਮੈਂ ਕੰਪਲੀਟ ਕੀਤੀ ਆ ਔਰ ਉਸ ਤੋਂ ਬਾਅਦ ਮੈਂ ਹਰ ਰੋਜ਼ ਆਪਣੇ ਲੋਕਾਂ ਦੇ ਵਿੱਚ ਕੰਮ ਕਰਦਾ ਰਿਹਾ ਔਰ ਲੋਕਾਂ ਦਾ ਬਹੁਤ ਵੱਡੇ ਲੈਵਲ ਤੇ ਮੈਨੂੰ ਸਮਰਥਨ ਆ ਔਰ ਜਿਹਦੇ ਕੋਲ ਵੀ ਅੱਜ ਤੱਕ ਆਪਾਂ ਗਏ ਆ, ਚਾਹੇ ਉਹ ਚਰਚਸ ਵਿੱਚ ਗਏ ਆ, ਚਾਹੇ ਉਹ ਕਿਸੇ ਸਿੱਖ ਭਾਈਚਾਰੇ ਕੋਲ ਵੀ ਗਏ ਆ, ਹਿੰਦੂ ਭਾਈਚਾਰੇ ਕੋਲ ਵੀ ਗਏ ਆ, ਇਹ ਨਹੀਂ ਹੈ ਕਿਉਂਕਿ ਇਲੈਕਸ਼ਨਾਂ ਇਕੱਲੇ ਇੱਕ ਭਾਈਚਾਰੇ ਨਾਲ ਨਹੀਂ ਲੜੀਆਂ ਜਾਂਦੀਆਂ। ਜੀ। ਔਰ ਮੈਂ ਐਜੂਕੇਟ ਹੋਣ ਦੇ ਨਾਤੇ ਆਪਣਾ ਅਕਸ ਸਾਫ਼ ਹੋਣ ਦੀ ਵਜ੍ਹਾ ਦੇ ਨਾਲ ਮੇਰਾ ਹਿੰਦੂ ਭਾਈਚਾਰੇ ਦੇ ਨਾਲ ਵੀ ਬੜਾ ਵੱਡਾ ਸੰਪਰਕ ਆ। ਆਹ ਗੁਰਦਾਸਪੁਰ ਦਾ ਮੰਡੀ ਏਰੀਆ ਲਾ ਲਓ ਤੁਸੀਂ, ਚਾਹੇ ਹੋਰ ਏਰੀਆ ਲਾ ਲਓ, ਆਹ ਕਾਹਨੂੰਵਾਨ ਰੋਡ ਆ, ਜਿੰਨੇ ਵੀ ਸ਼ੌਪਕੀਪਰ ਆ, ਚਾਹੇ ਬਿਜ਼ਨਸਮੈਨ, ਵਪਾਰੀ ਆ, ਜੀ, ਜੀ। ਔਰ ਉਹਨਾਂ ਦੇ ਨਾਲ ਮੇਰਾ ਹਮੇਸ਼ਾ ਸੰਪਰਕ ਰਹਿੰਦਾ ਔਰ ਮੈਂ ਉਹਨਾਂ ਦੇ ਕੋਲ ਹਮੇਸ਼ਾ ਬੈਠ ਕੇ ਆਉਣਾ। ਕਿਸੇ ਕੋਲ ਮੈਂ ਅੱਧਾ ਘੰਟਾ ਬੈਠਦਾ, ਚਾਹੇ ਮਤਲਬ ਆਪਣੇ ਜਿਹੜੇ ਲਗ ਲਵਾ ਉਹਨਾਂ ਦੇ ਨਾਲ ਲੱਗੇ ਰਹਿੰਦੇ ਮੇਰੇ।
ਜੀ। ਸਰ, ਬਹੁਤ ਸਾਰੀਆਂ ਮੁਸ਼ਕਲਾਤਾਂ ਨੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ। ਸਭ ਤੋਂ ਪਹਿਲੀ ਗੱਲ ਤਾਂ ਇੱਥੇ ਇੰਡਸਟਰੀ ਨਹੀਂ ਹੈਗੀ। ਜੀ। ਦੂਜੇ ਨੰਬਰ ਤੇ ਆਪਾਂ ਜੇ ਗੱਲ ਕਰ ਲਈਏ ਤਾਂ ਕੋਈ ਐਜੂਕੇਸ਼ਨ ਨੂੰ ਲੈ ਕੇ ਵੀ ਕੋਈ ਬਾਕੀ ਜ਼ਿਲ੍ਹਿਆਂ ਦੇ ਕੰਪੈਰੀਟਿਵਲੀ ਕੋਈ ਇੰਨਾ ਜ਼ਿਆਦਾ ਸਿਸਟਮ ਜਿਹੜਾ ਵਾਸਟ ਨਹੀਂ ਹੈਗਾ। ਨਸ਼ੇ ਦੀ ਸਮੱਸਿਆ ਵੀ ਜਿਹੜੀ ਆ ਲਗਾਤਾਰ ਦਿਨ ਬ ਦਿਨ ਜਿਹੜੀ ਆ ਉਹ ਅੱਗੇ ਨੂੰ ਜਾਈ ਜਾ ਰਹੀ ਆ। ਇਹਨਾਂ ਸਾਰੀਆਂ ਇੱਕ ਆਮ ਜਨਤਾ ਨਾਲ ਜੁੜੀਆਂ ਹੋਈਆਂ ਮੁਸ਼ਕਲਾਂ ਨੂੰ ਅਗਰ ਗੁਰਦਾਸਪੁਰ ਦੇ ਲੋਕ ਤੁਹਾਨੂੰ ਮੌਕਾ ਦਿੰਦੇ ਆ, ਕਿੱਦਾਂ ਇਹਨਾਂ ਦਾ ਹੱਲ ਕਰੋਗੇ?
ਦੇਖੋ, ਇੰਡਸਟਰੀ ਜਿਹੜਾ ਨਾ ਤੁਸੀਂ ਵਰਡ ਯੂਜ਼ ਕੀਤਾ, ਇੰਡਸਟਰੀ ਵਰਡ ਇੱਕ ਜਿਹੜਾ ਨਾ ਫੈਕਟਰੀਆਂ ਲੱਗਣੀਆਂ, ਉਹ ਜਿਹੜੇ ਦੇਖੋ, ਮੈਂ ਹੁਣ ਇਹ ਨਹੀਂ ਕਿਸੇ ਨੂੰ ਬਲੇਮ ਨਹੀਂ ਕਰਨਾ ਚਾਹੂੰਗਾ, ਪਰ ਜਿਹੜੇ ਧਨਾਢ ਲੋਕ ਆ, ਜੀ। ਜਿਨ੍ਹਾਂ ਦੇ ਬੱਚੇ ਵੈਲ ਸੈਟਲ ਆ, ਜੀ। ਜਿਨ੍ਹਾਂ ਦੇ ਕੋਈ ਪ੍ਰੋਬਲਮ ਨਹੀਂ ਹੈਗੀ ਆ, ਉਹਨਾਂ ਦੇ ਸਿਰਫ ਇੱਕ ਦੌੜ ਹੁੰਦੀ ਆ ਕਿ ਠੀਕ ਆ, MLA ਬਣ ਗਏ, MP ਬਣ ਗਏ। ਜੀ। ਔਰ ਉਹ ਬਾਅਦ ਵਿੱਚ ਇਲਾਕੇ ਦੇ ਵਿੱਚ ਕਵਰ ਨਹੀਂ ਕਰਦੇ ਹੈਗੇ। ਔਰ ਸਾਨੂੰ ਇੱਕ ਦਰਦ ਆ ਕਿ ਅਸੀਂ ਇੱਕ ਗਰੀਬ ਭਾਈਚਾਰੇ ਨਾਲ ਸੰਬੰਧਿਤ ਹਾਂ, ਅਸੀਂ ਰੋਜ਼ ਆਪਣੇ ਲੋਕਾਂ 'ਚ ਜਾਂਦੇ ਹਾਂ, ਜੋ ਨੌਜਵਾਨ ਆ ਸਾਡੇ ਬੇਰੁਜ਼ਗਾਰ ਆ, ਜੀ। ਜਿਹੜੇ 10ਵੀਂ 12ਵੀਂ ਪੜ੍ਹ ਕੇ ਫਿਰ ਉਹ ਦਿਹਾੜੀਆਂ ਤੱਕ ਕਰ ਰਿਹਾ। ਔਰ ਮੇਰੇ ਦਿਮਾਗ ਦੇ ਵਿੱਚ ਮੇਨ ਟਾਰਗੇਟ ਆ ਕਿ ਜਿਹੜਾ ਗੁਰਦਾਸਪੁਰ ਦੇ ਵਿੱਚ ਇੱਕ ਇੰਡਸਟਰੀ ਲਿਆਂਦੀ ਜਾ ਸਕਦੀ ਆ ਔਰ ਇਹ ਲਿਆਂਦੀ ਜਾ ਸਕਦੀ, ਕੋਈ ਇਹੋ ਜਿਹੀ ਗੱਲ ਨਹੀਂ ਆ। ਸਰਕਾਰਾਂ ਕੋਈ ਵੀ ਹੋਣ, ਚਾਹੇ ਸਰਕਾਰ ਚਾਹੇ ਕਾਂਗਰਸ ਦੀ ਹੋਵੇ, ਚਾਹੇ BJP ਦੀ ਹੋਵੇ, ਚਾਹੇ ਮੋਦੀ ਸਰਕਾਰ ਹੋਵੇ, ਚਾਹੇ ਆਪਣਾ ਰਾਹੁਲ ਗਾਂਧੀ ਦੀ ਸਰਕਾਰ ਆ ਜਾਏ, ਮਨਮੋਹਨ ਸਿੰਘ ਦੀ ਸਰਕਾਰ ਸੀਗੀ। ਜੀ। ਪਰ ਜੇਕਰ ਥੱਲੇ ਵਾਲੇ ਲੋਕ ਜਿਹੜੇ ਆ, ਉਹ ਜਿੰਨਾ ਚਿਰ ਫਾਈਟ ਕਰਕੇ ਇੰਡਸਟਰੀ ਵਾਸਤੇ ਫਾਈਟ ਕਰਦੇ ਆ, ਤੇ ਉਹ ਫਾਈਟ ਹੋ ਸਕਦੀ ਆ। ਔਰ ਮੇਰੀ ਜਿਹੜੀ ਇੱਕ ਜਿਹੜੇ ਟਾਰਗੇਟ ਆ, ਉਹ ਮੇਨ ਟਾਰਗੇਟ ਇਹ ਰਹੂਗਾ ਕਿ ਮੈਂ ਮਤਲਬ ਇਲਾਕੇ ਵਾਸਤੇ ਵੱਡੀ ਇੱਕ ਇੰਡਸਟਰੀ ਲੈ ਕੇ ਆਵਾਂ। ਜੀ। ਔਰ ਮੈਂ ਇੱਥੋਂ ਤੱਕ ਕਿ ਮੈਂ ਕਿਸੇ ਬਾਰੇ ਰਿਕੁਐਸਟ ਵੀ ਕਰ ਸਕਦਾ, ਮੈਨੂੰ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆ ਕਿ ਮੇਰੇ ਦਿਮਾਗ ਦੇ ਅੰਦਰ ਵਿੱਚ ਕੋਈ ਜ਼ਿਆਦਾ ਕੋਈ ਇਹੋ ਜਿਹੀ ਕੋਈ ਗੱਲ ਆ ਕਿ ਵੀ ਕੀੜਾ ਹੈ ਕਿ ਮੈਂ ਕੋਈ ਕਿਸੇ ਦੀ ਰਿਕੁਐਸਟ ਨਹੀਂ ਕਰ ਸਕਦਾ। ਇੱਥੋਂ ਤੱਕ ਕਿ ਕਿਸੇ ਦੇ ਹੱਥ ਜੋੜਨੇ ਪੈਣ ਤਾਂ ਵੀ ਜੋੜ ਕੇ ਆਪਾਂ ਇਹੋ ਜਿਹੇ ਕੰਮ ਜਿਹੜੇ ਇਲਾਕੇ ਵਾਸਤੇ ਲਿਆ ਕੇ ਆ ਸਕਦੇ ਹਾਂ।
ਸਰ, ਕਿੱਦਾਂ ਦਾ ਤੁਸੀਂ, ਕਿਉਂਕਿ ਆਮ ਆਦਮੀ ਪਾਰਟੀ ਔਰ ਕਾਂਗਰਸ ਦਾ ਜੇ ਨੈਸ਼ਨਲ ਲੈਵਲ ਤੇ ਵੇਖੀਏ, ਸੱਤ ਸੂਬਿਆਂ ਦੇ ਵਿੱਚ ਜਿਹੜਾ ਸਮਝੌਤਾ ਵੀ ਹੋ ਗਿਆ ਵਾ, ਹਾਲਾਂਕਿ ਪੰਜਾਬ ਦੇ ਵਿੱਚ ਦੋਨੇ ਪਾਰਟੀਆਂ ਦੀ ਪੰਜਾਬ ਦੀ ਲੀਡਰਸ਼ਿਪ ਕਹਿ ਰਹੀ ਹੈ ਕਿ ਸਮਝੌਤਾ ਆਪਾਂ ਨਹੀਂ ਕਰਨਾ, ਫਿਰ ਵੀ ਕਿਤੇ ਨਾ ਕਿਤੇ ਰਾਜਨੀਤੀ ਜਿਹੜੀ ਹੈ ਸੰਭਾਵਨਾਵਾਂ ਦਾ ਖੇਲ ਵਾ। ਕੀ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਇਹ ਸਮਝੌਤਾ ਪੰਜਾਬ 'ਚ ਵੀ ਹੋ ਸਕਦਾ?
ਦੇਖੋ, ਸਮਝੌਤੇ ਵਾਲੀ ਜਿਹੜੀ ਗੱਲ ਆ ਨਾ, ਅਲਾਇੰਸ ਵਾਲੀ ਗੱਲ ਆ, ਉਹ ਪੰਜਾਬ ਦੇ ਵਿੱਚ ਤੇ ਕਲੈਰੀਫਾਈ ਹੋ ਚੁੱਕਾ ਆ ਕਿ ਨਹੀਂ ਹੋਣਾ ਆ।
ਨਹੀਂ ਹੋਣਾ।
ਗੁਜਰਾਤ, ਗੋਆ ਦੇ ਵਿੱਚ ਔਰ ਦਿੱਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਹੋ ਗਿਆ ਆ, ਚਾਰ ਸਟੇਟਾਂ ਜਿਹੜੀਆਂ ਨੇ। ਹੋਰ ਵੀ ਇੱਕ ਦੋ ਸਟੇਟ ਹੈਗੀਆਂ, ਉਹ ਹੋ ਗਿਆ ਵਾ। ਬਾਕੀ ਕਿਉਂਕਿ ਕੋਡ ਤੁਹਾਡੇ ਸਾਹਮਣੇ ਲੱਗਣ ਵਾਲਾ ਆ।
ਜੀ, ਜੀ, ਬਿਲਕੁਲ।
15 ਤੋਂ ਪਹਿਲਾਂ ਪਹਿਲਾਂ, 12 ਜਾਂ 13 ਨੂੰ ਕੋਡ ਲੱਗ ਜਾਣਾ। ਸੋ ਉਹ ਚੀਜ਼ ਤੇ ਖਤਮ ਹੋ ਚੁੱਕੀ ਆ। ਸੋ ਕਾਂਗਰਸ ਪਾਰਟੀ ਜਿਹੜੀ ਆ ਇਸ ਟਾਈਮ, ਮੈਨੂੰ ਤਾਂ ਇਹੋ ਲੱਗਦਾ, ਕਿਉਂਕਿ ਜਦੋਂ ਖੜਗੇ ਸਾਹਿਬ ਦੀ ਰੈਲੀ ਦੇ ਵਿੱਚ ਵੀ ਕਲੈਰੀਫਾਈ ਹੋ ਚੁੱਕਾ ਸੀਗਾ ਔਰ ਆਪਣੇ ਆਪਣੇ ਲੈਵਲ ਤੇ ਦੋਨੋਂ ਪਾਰਟੀਆਂ ਇਲੈਕਸ਼ਨ ਲੜ ਰਹੀਆਂ ਨੇ।
ਓਕੇ ਸਰ, ਤੁਸੀਂ ਇੱਕ ਸਾਬਕਾ ਸੈਨਿਕ ਜੇ, ਤੁਸੀਂ ਦੇਸ਼ ਦੀ ਖਾਤਰ ਜਿਹੜਾ ਵਾ ਬਾਰਡਰਾਂ ਦੇ ਉੱਤੇ ਵੀ ਔਰ ਤਮਾਮ ਦੇਸ਼ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਲੰਬਾ ਸਮਾਂ ਤੁਸੀਂ ਆਰਮੀ ਦੇ ਵਿੱਚ ਡਿਊਟੀ ਕਰਕੇ ਆਏ ਹੋ। ਜੇਕਰ ਗੱਲ ਕਰੀਏ ਗੁਰਦਾਸਪੁਰ ਲੋਕ ਸਭਾ ਖੇਤਰ ਦੀ, ਤਾਂ ਇੱਥੇ ਫੌਜੀ ਪਰਿਵਾਰ ਵੀ ਬਹੁਤ ਜ਼ਿਆਦਾ ਨੇ। ਜੀ। ਔਰ ਕਈ ਵਾਰੀ ਦੇਖਣ ਦੇ ਵਿੱਚ ਆਉਂਦਾ ਵਾ ਕਿ ਬਹੁਤ ਸਾਰੀਆਂ ਉਹਨਾਂ ਦੀਆਂ ਵੀ ਸਮੱਸਿਆਵਾਂ ਨੇ। ਉਹ ਕਿਹੜੀਆਂ ਸਮੱਸਿਆਵਾਂ ਨੇ ਔਰ ਉਹਨਾਂ ਦਾ ਤਰਸੇਮ ਸਹੋਤਾ ਜੀ ਕਿਸ ਤਰ੍ਹਾਂ ਮਤਲਬ ਆਵਾਜ਼ ਬਣ ਕੇ ਤੁਸੀਂ ਦਿੱਲੀ ਜਾਓਗੇ, ਆਪਣੇ ਸ਼ਹੀਦ ਪਰਿਵਾਰਾਂ ਦੀ ਜਾਂ ਐਕਸ ਸਰਵਿਸਮੈਨ ਦੀਆਂ ਸਮੱਸਿਆਵਾਂ ਨੂੰ ਲੈ ਕੇ ਕਿੱਦਾਂ ਅੱਗੇ ਨੂੰ ਵਧੋਗੇ?
ਦੇਖੋ ਸ਼ਰਮਾ ਜੀ, ਗੱਲ ਇੱਦਾਂ ਕਿ ਆਪਾਂ ਜਾਪਾਨ ਲਾ ਲਓ, ਚਾਈਨਾ ਲਾ ਲਓ, ਜਿਹਦੇ ਵਿੱਚ 5-5 ਸਾਲ ਜਿਹੜੀ ਆ ਇੰਡੀਅਨ ਉਹਨਾਂ ਦੀ ਆਰਮੀ ਦੀ ਜਿਹੜੀ ਜੌਬ ਕਰਨੀ ਬੜੀ ਜ਼ਰੂਰੀ ਆ, ਕੰਪਲਸਰੀ ਆ। ਔਰ ਪਿਛਲੀ ਜਿਹੜੀ ਇਲੈਕਸ਼ਨ ਹੋਈ ਸੀਗੀ, 2019 ਦੀ ਇਲੈਕਸ਼ਨ ਜਿਹੜੀ ਹੋਈ ਸੀਗੀ, ਉਹਦੇ ਵਿੱਚ, ਸੌਰੀ, 2019 ਨਹੀਂ, 2017 ਦੀ ਇਲੈਕਸ਼ਨ, ਉਹਦੇ ਵਿੱਚ ਕਾਫੀ ਵੱਡੇ ਵੱਡੇ ਲੀਡਰ ਜਿਹੜੇ ਇੰਟਰਨੈਸ਼ਨਲ ਲੀਡਰ ਸੀ, ਨੈਸ਼ਨਲ ਲੀਡਰ ਸੀ, ਉਹਨਾਂ ਨੇ ਕਿਹਾ ਸੀਗਾ ਕਿ ਇਹ ਟਿਕਟ ਹੀ ਉਸ ਬੰਦੇ ਨੂੰ ਦੇਣੀ ਚਾਹੀਦੀ ਜਿਹੜਾ ਆਰਮੀ ਦੇ ਵਿੱਚ ਜੌਬ ਕਰ ਚੁੱਕਾ ਹੈ, ਚਾਹੇ ਉਹ 5 ਸਾਲ ਕਰ ਚੁੱਕਾ ਹੈ, ਚਾਹੇ 2 ਸਾਲ, ਚਾਹੇ 10 ਸਾਲ।
17।
ਔਰ ਮੈਂ ਸਮਝਦਾ ਕਿ ਮੈਂ ਇੰਡੀਅਨ ਆਰਮੀ ਦਾ ਇੱਕ ਸਾਬਕਾ ਸੋਲਜਰ ਹਾਂ ਜੀ। ਔਰ ਆਪਣੇ ਆਪ ਨੂੰ ਸਿਪਾਹੀ ਮੰਨਦਾ, ਭਾਵੇਂ ਮੈਂ ਕਿਸੇ ਵੀ ਲੈਵਲ ਤੇ ਸੀਗਾ। ਜੀ। ਔਰ ਮੇਰੇ ਵਰਗੇ ਇਨਸਾਨ ਨੂੰ ਇੱਕ ਟਿਕਟ ਦੇਣੀ ਚਾਹੀਦੀ ਹੈ, ਕਿਉਂਕਿ ਬਾਰਡਰ ਬੈਲਟ ਹੈ, ਮੈਂ ਇਹ ਸਾਰੀਆਂ ਪ੍ਰੋਬਲਮ ਨੂੰ ਸਮਝਦਾ ਹਾਂ। ਜੀ। ਔਰ ਜਿਹੜੇ ਸਾਬਕਾ ਸੈਨਿਕ ਆ, ਜਿਹੜੇ ਵਿਡੋ ਲੇਡੀਜ਼ ਆ, ਉਹਨਾਂ ਦੀ ਪ੍ਰੋਬਲਮ ਨੂੰ ਸਮਝਦੇ ਹਾਂ। ਕਿਉਂਕਿ ਇੱਕ ਇਹੋ ਜਿਹਾ ਬੰਦਾ ਜਿਹੜਾ ਉਸ ਚੀਜ਼ ਚੋਂ ਨਿਕਲ ਚੁੱਕਾ ਹੁੰਦਾ ਆ, ਸਾਬਕਾ ਸੈਨਿਕ ਦੇ ਵਿੱਚੋਂ, ਜੀ। ਔਰ ਉਹ ਹਰ ਇੱਕ ਦੀ ਪ੍ਰੋਬਲਮ ਸਮਝਦਾ ਆ। ਸੋ ਇਹ ਬਾਰਡਰ ਬੈਲਟ ਹੋਣ ਦੇ ਨਾਤੇ ਬਾਰਡਰ ਦੇ ਨਾਲ ਨਾਲ ਬਹੁਤ ਜ਼ਿਆਦਾ ਜਿਹੜੇ ਸ਼ਹੀਦੀ ਪਰਿਵਾਰ ਵੀ, ਸ਼ਹੀਦ ਪਰਿਵਾਰ ਵੀ ਬਹੁਤ ਜ਼ਿਆਦਾ ਨੇ।
ਬਹੁਤ ਨੇ ਜੀ।
ਔਰ ਉਹ ਮੈਂ ਸਮਝਦਾ ਕਿ ਜੇਕਰ ਮੈਨੂੰ ਇਹ ਟਿਕਟ ਦਿੱਤੀ ਜਾਂਦੀ ਹੈ ਤੇ ਮੈਂ ਸਾਰੀਆਂ ਜਿਹੜੀਆਂ ਗੱਲਬਾਤ ਹੈ, ਉਹਨਾਂ ਨੂੰ ਚੰਗੀ ਤਰ੍ਹਾਂ ਸਮਝ ਸਕਦਾ ਔਰ ਉਹਨਾਂ ਨੂੰ ਲਾਗੂ ਵੀ ਕਰ ਸਕਦਾ।
ਸਰ, ਮੇਰਾ ਅੱਜ ਦੀ ਗੱਲਬਾਤ ਦਾ ਲਾਸਟ ਕੁਐਸਚਨ ਵਾ ਕਿ ਨਸ਼ਾ ਇੱਕ ਬਹੁਤ ਵੱਡੀ ਇੱਕ ਪੰਜਾਬ ਦੀ ਨਹੀਂ, ਪੂਰੇ ਦੇਸ਼ ਦੀ ਨਹੀਂ, ਪੂਰੀ ਦੁਨੀਆ ਦੀ ਇਸ ਵੇਲੇ ਇੱਕ ਗਲੋਬਲ ਪ੍ਰੋਬਲਮ ਜਿਹੜੀ ਉਹ ਬਣ ਚੁੱਕੀ ਆ। ਜੀ। ਔਰ ਇੱਥੇ ਉਨੀ ਹੀ ਬੇਰੁਜ਼ਗਾਰੀ ਆ ਔਰ ਉਨਾ ਹੀ ਗੁਰਦਾਸਪੁਰ ਦੇ ਵਿੱਚ ਨਸ਼ਾ ਵਾ। ਠੀਕ ਹੈ। ਇਸ ਨੂੰ ਰੋਕਣ ਦੇ ਲਈ ਜਿਹੜਾ ਵਾ ਕੀ ਤੁਹਾਡੇ ਵੱਲੋਂ ਉਪਰਾਲੇ ਕੀਤੇ ਜਾਣਗੇ?
ਇਹ ਮੇਰੇ ਵੱਲੋਂ ਜੀ ਸ਼ਰਮਾ ਜੀ ਪਹਿਲਾਂ ਤੋਂ ਹੀ ਉਪਰਾਲੇ ਕੀਤੇ ਜਾ ਰਹੇ ਆ। ਓਕੇ। ਕਿਉਂਕਿ ਸਾਡੀਆਂ ਚਰਚਾਂ ਦੇ ਵਿੱਚ ਇਹੋ ਹੀ ਸੰਦੇਸ਼ ਮੇਨ ਆ ਕਿ ਨੌਜਵਾਨਾਂ ਨੂੰ ਦਿੱਤਾ ਜਾਂਦਾ ਹੈ ਕਿ ਤੁਸੀਂ ਵੇਖੋ ਨਸ਼ਾ ਨਹੀਂ ਕਰਨਾ। ਜੀ। ਔਰ ਇਸ ਚੀਜ਼ ਨੂੰ ਮੈਂ ਤੁਹਾਨੂੰ ਦੱਸਦਾ ਕਿ ਚਰਚਾਂ ਦੇ ਵਿੱਚ ਇੱਕ ਨੌਜਵਾਨ ਜਿਹੜਾ ਐਂਟਰੀ ਕਰ ਜਾਂਦਾ ਵਾ, ਹਾਂ ਹਾਂ, ਉਹ ਫਸਟ ਡੇ ਤੋਂ ਹੀ ਜਿਹੜਾ ਵਾ ਉਹ ਉਸ ਚੀਜ਼ ਨੂੰ ਮਤਲਬ ਸਮਝਦਾ ਹੈ ਕਿ ਜਿਹੜਾ ਮੈਨੂੰ ਮੇਰੇ ਧਾਰਮਿਕ ਆਗੂ ਨੇ ਕਿਹਾ ਕਿ ਨਸ਼ਾ ਨਹੀਂ ਕਰਨਾ, ਤੇ ਉਹ ਮੇਰੇ ਖਿਆਲ ਦੇ ਵਿੱਚ 10-15 ਦਿਨ ਤੋਂ ਬਾਅਦ ਉਹ ਨਸ਼ਾ ਛੱਡ ਦਿੰਦਾ ਆ। ਓਕੇ। ਔਰ ਪਰਿਵਾਰ ਇਸ ਤਰ੍ਹਾਂ ਨਸ਼ੇ ਤੋਂ ਮੁਕਤ ਹੋ ਰਹੇ ਆ। ਔਰ ਮੈਂ ਵੀ ਬਾਹਰ ਜਦੋਂ ਨਿਕਲਦਾ ਵਾਂ, ਹਾਂ ਹਾਂ, ਇਲਾਕੇ ਦੇ ਵਿੱਚ ਮੈਨੂੰ ਵੀ ਜਦੋਂ ਨੌਜਵਾਨ ਮਿਲਦੇ ਆ ਤੇ ਮੈਂ ਉਹਨਾਂ ਨੂੰ ਵੀ ਇਹੋ ਮੈਸੇਜ ਦਿੰਦਾ ਕਿ ਨਸ਼ਾ ਨਾ ਕਰੋ। ਜੀ। ਔਰ ਅਸੀਂ ਬੜੇ ਲੋਕਾਂ ਨੂੰ, ਮਤਲਬ ਹਜ਼ਾਰਾਂ ਲੋਕਾਂ ਨੂੰ ਨਸ਼ੇ ਤੋਂ ਬਾਹਰ ਕੱਢ ਰਹੇ ਹਾਂ। ਜੀ। ਔਰ ਜਿੰਨੀਆਂ ਵੀ ਸਾਡੀ ਚਰਚਿਸ ਹੈ, ਗੁਰਦੁਆਰਾ ਸਾਹਿਬ ਜਿੰਨੇ ਵੀ ਆ, ਮੰਦਿਰ ਆ, ਉੱਥੋਂ ਇਹੋ ਸਾਰੇ ਮੈਸੇਜ ਮਿਲਦਾ ਕਿ ਨਸ਼ਾ ਨਹੀਂ ਕਰਨਾ ਚਾਹੀਦਾ। ਜੀ। ਔਰ ਮੇਰੀ ਤੇ ਇਸ ਚੀਜ਼ ਉੱਤੇ ਬਹੁਤ ਜ਼ਿਆਦਾ ਇੱਕ ਵਰਕ ਹੋ ਰਿਹਾ ਕਿ ਮੈਂ ਮਤਲਬ ਨੌਜਵਾਨਾਂ ਨੂੰ ਨਸ਼ੇ ਤੋਂ ਛੁਡਾ ਰਿਹਾ।
ਜੀ। ਸੋ ਗੱਲਬਾਤ ਲਈ ਧੰਨਵਾਦ। ਇਹ ਸਨ ਕਾਂਗਰਸ ਪਾਰਟੀ ਦੇ ਸੀਨੀਅਰ ਕ੍ਰਿਸਚਨ ਨੇਤਾ, ਜਿਨ੍ਹਾਂ ਨੇ ਆਪਣੀ ਗੁਰਦਾਸਪੁਰ ਲੋਕ ਸਭਾ ਤੋਂ ਇੱਕ ਮਜ਼ਬੂਤ ਦਾਅਵੇਦਾਰੀ ਪੇਸ਼ ਕੀਤੀ ਆ ਕਾਂਗਰਸ ਪਾਰਟੀ ਦੀ ਲੋਕ ਸਭਾ ਟਿਕਟ ਦੇ ਲਈ। ਔਰ ਇਹਨਾਂ ਦੀ ਗੱਲਬਾਤ ਦੇ ਦੌਰਾਨ ਜੋ ਅਸੀਂ ਮਹਿਸੂਸ ਕੀਤਾ ਵਾ, ਇਹਨਾਂ ਦੀ ਦਾਅਵੇਦਾਰੀ ਵਾਕਈ ਬਣਦੀ ਵੀ ਆ, ਕਿਉਂਕਿ ਲੰਬਾ ਸਮਾਂ ਪਹਿਲਾਂ ਇਹਨਾਂ ਨੇ ਦੇਸ਼ ਸੇਵਾ ਕੀਤੀ ਆ, ਬਤੌਰ ਆਰਮੀ ਦੇ ਵਿੱਚ ਜੌਬ ਕਰਕੇ ਆਏ ਆ। ਔਰ ਦੂਸਰੀ ਗੱਲ ਇਹ ਹੈ ਕਿ 20 ਸਾਲ ਬਹੁਤ ਲੰਬਾ ਅਰਸਾ ਇਹਨਾਂ ਨੂੰ ਹੋ ਚੁੱਕਿਆ ਵਾ ਪੂਰੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਇੱਕ ਵਰਕ ਕਰਦਿਆਂ, ਬਤੌਰ ਇੱਕ ਕਾਂਗਰਸੀ ਵਰਕਰ ਤੋਂ ਸ਼ੁਰੂ ਹੋ ਕੇ ਪੰਜਾਬ ਦੇ ਉਪ ਚੇਅਰਮੈਨ ਰਹੇ ਆ। ਔਰ ਗੁਰਦਾਸਪੁਰ ਦੀ ਲੋਕਾਂ ਦੀ ਸਮੱਸਿਆਵਾਂ ਨੂੰ ਇਹ ਸ਼ਖਸ ਜਿਹੜਾ ਵਾ, ਕਿਉਂਕਿ ਜ਼ਮੀਨ ਨਾਲ ਜੁੜੇ ਹੋਏ ਕਾਰਜਕਰਤਾ ਨੇ ਔਰ ਚੰਗੀ ਤਰ੍ਹਾਂ ਉਹਨਾਂ ਦੀਆਂ ਸਮੱਸਿਆਵਾਂ ਨੂੰ ਜਾਣਦੇ ਆ। ਔਰ ਸਭ ਤੋਂ ਵੱਡੀ ਦਾਅਵੇਦਾਰੀ ਜਿਹੜੀ ਆ, 5 ਲੱਖ ਦੇ ਕਰੀਬ ਈਸਾਈ ਭਾਈਚਾਰੇ ਦੀਆਂ ਵੋਟਾਂ ਨੇ ਇਸ ਲੋਕ ਸਭਾ ਹਲਕੇ ਗੁਰਦਾਸਪੁਰ ਦੇ ਵਿੱਚ, ਜਿਸ ਭਾਈਚਾਰੇ ਤੋਂ ਇਹ ਆਉਂਦੇ ਆ। ਔਰ ਉਮੀਦ ਆ ਗੁਰਦਾਸਪੁਰ ਦੇ ਲੋਕਾਂ ਨੂੰ ਕਿ ਇਹ ਇੱਕ ਸਾਫ਼ ਸੁਥਰੀ ਰਾਜਨੀਤੀ ਕਰਨ ਵਾਲਾ ਇੱਕ ਯੁਵਾ ਚਿਹਰਾ ਜਿਹੜਾ ਵਾ, ਉਹ ਕਾਂਗਰਸ ਪਾਰਟੀ ਜ਼ਰੂਰ ਟਿਕਟ ਦੇ ਕੇ ਨਵਾਜੇਗੀ ਔਰ ਜਨਤਾ ਜਿਹੜੀ ਆ, ਉਹ ਜਨਤਾ ਦੇ ਵਿੱਚ ਇਹ ਜਾ ਕੇ ਆਪਣਾ ਪੱਖ ਜਿਹੜਾ ਰੱਖਣਗੇ। ਸੋ ਲਗਾਤਾਰ ਗੱਲਬਾਤ ਦਾ ਸਿਲਸਿਲਾ ਜਿਹੜਾ ਵਾ, ਉਹ ਅਗਲੇ ਦਿਨਾਂ ਦੇ ਵਿੱਚ ਵੀ ਸਾਡਾ ਵੱਖ-ਵੱਖ ਸ਼ਖਸੀਅਤਾਂ ਨਾਲ ਜਾਰੀ ਰਹੇਗਾ। ਤੁਸੀਂ ਲਗਾਤਾਰ ਜੁੜੇ ਰਹੋ ਆਪਣੇ ਇਸ news channel Express news net ਦੇ ਨਾਲ। ਮੈਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ, ਧੰਨਵਾਦ।